ਸੋਨੂੰ ਬਾਜੀ ਥੋੜਾ ਪਿੱਛੇ ਹਟ ਜਾਓ। ਮੈਚ ਸਿਰੇ ਦਾ, ਟੱਕਰ ਸਿਰੇ ਦੀ ਹੈ, ਅੰਤਰ ਤਾਂ ਹੈ। ਲੋਕੀ ਸਾਹ ਰੋਕਦੇ ਆ, ਲੋਕੀ ਸਾਹ ਰੋਕਦੇ ਆ, ਲੋਕੀ ਸਾਹ ਰੋਕ ਕੇ ਮੈਚ ਦੇਖਦੇ ਆ।
ਕਬੱਡੀ ਦਾ ਹਵਾ ਨਾਲ ਕਰਦਾ ਗੱਲਾਂ, ਬੱਲ ਨੌ ਵਾਲਾ ਹਮ ਮੰਨਾ ਲਈ ਨੰਬਰਾਂ ਦੀ ਝੜੀ ਰੱਖੇ, ਨੰਬਰਾਂ ਦੀ ਝੜੀ ਲਾਉਣ ਵਾਲਾ ਕਬੱਡੀ ਖਿਡਾਰੀ। ਹੁਣ ਦੇਖਣਾ ਵੀ ਕਿਸੇ ਦਾ ਕਮਾਲ ਕਰੂਗਾ ਇਸ ਸਮੇਂ ਬੱਲ ਨੂੰ। ਇਹ ਵੀ ਨਕੋਦਰ ਦੇ ਏਰੀਏ ਦਾ ਕਬੱਡੀ ਖਿਡਾਰੀ ਹੈ। ਕੌਣ ਆਵੇ? ਬਿੱਲਾ ਸਰਗੋਧੇ ਵਾਲਾ ਰਾਜਪੂਤ, ਰਾਜਪੂਤ, ਰਾਜਪੂਤ। ਕਮਾਲ ਕਰਦਾ ਹੋਇਆ ਔਰ ਕਮਾਲ ਗੱਲ ਕਰਦੇ ਗੱਲ ਬਲਕ ਦੁਨੀਆ ਵਿੰਦੀ ਰੇ।
ਉਸਤਾਦ ਜੀ, ਦਿਲ ਨਹੀਂ ਕਰਦਾ ਵੀ ਤੁਹਾਨੂੰ ਟੋਕੀਏ, ਲੈ ਬੜੀ ਹੁੰਦੀ ਹੈ। ਤੇ ਇਧਰ ਅਗਲੀ ਕਬੱਡੀ ਫੇਰ ਮੈਦਾਨ ਦੇ ਵਿੱਚ। ਬਾਈ ਬਹਿ ਜਾਓ, ਮੇਰੇ ਭਰਾ ਜਿਹੜੇ ਖੜੇ ਆ, ਮੇਰੀ ਬੇਨਤੀ ਆ ਵੀ ਬਹਿ ਜਾਓ। ਇਸ ਸਮੇਂ ਸਿਰੇ ਦੀ ਟੱਕਰ, ਪਹਿਲਾ ਸੈਮੀਫਾਈਨਲ ਆ। ਇਧਰ ਮੇਜ਼ਬਾਨ ਟੀਮ ਹੈ ਸਰੀ ਹੈ ਕਾਲੇ ਸੰਘਿਆਂ ਵਾਲਾ, ਖੇਡ ਮੈਦਾਨ ਦੇ ਵਿੱਚ ਹੀ ਸ਼ਾਨਦਾਰ ਜੱਫਾ ਲਾ ਗਿਆ, ਸ਼ਾਨਦਾਰ ਜੱਫਾ ਲਾ ਗਿਆ। ਮਲਕ ਮੀਆਂ ਮੀਨ ਨੂੰ ਜੱਫਾ ਲਾ ਗਿਆ, ਮਲਕ ਮੀਆਂ ਮੀਨ ਨੂੰ ਜੱਫਾ ਲਾ ਗਿਆ। ਧਰਤੀ ਮਾਂ ਨੂੰ ਮੱਥਾ ਟੇਕਿਆ। ਗੁਰਪ੍ਰੀਤ ਸਿੰਘ ਬੁਰਜ ਹਰੀ ਸਿੰਘ ਵਾਲਾ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾ ਰਿਹਾ। ਇੱਕ ਇੱਕ ਕੋਚ ਦੋਨਾਂ ਟੀਮਾਂ ਦੇ। ਹਾਂਜੀ ਹਾਂ, ਆਹ ਵੀ ਕਬੱਡੀ ਆ, ਉਧਰ ਜੱਫਾ, ਉਧਰ ਜੱਫਾ, ਇੱਧਰ ਜੱਫਾ, ਖਲੂਸਾ ਵਾਲਾ ਸੱਤੂ।
ਬਸ ਬਸ, ਬਹੁਤ ਤਗੜੀ ਕੀਤੀ ਸਿੱਟੀ ਹੋਈ ਉਹਨੇ।
ਉਹ ਜਿੱਦਾਂ ਦੇ ਜੱਫੇ ਲੱਗਦੇ ਆ, ਸਰੀ ਵਾਲੇ ਤਾੜੀ ਨਹੀਂ ਵੱਜੀ। ਆਓ ਸਵਾਦ ਨਹੀਂ ਆਇਆ, ਆਓ ਸਿਰਾ ਸਿਰਾ ਨਾਜਰ ਸੋਤਾ ਤੇ ਜ਼ਿਆਦਾ ਧੂੜ ਪਟਾਇਆ। ਔਰ ਖੇਡ ਕਬੱਡੀ ਇੰਦਰਜੀਤ ਸਿੰਘ ਬੱਦੀ ਸਮਾਣੇ ਵਾਲਾ, ਕਹਿੰਦੇ ਪੁਆਧ ਵਾਲਾ, ਚੰਡੀਗੜ੍ਹ ਏਰੀਏ ਵਾਲਾ ਔਰ ਸੀਕੇ ਵਾਲੀਆ ਪਿੰਦੂ ਇਸ ਸਮੇਂ ਮੈਦਾਨ ਦੇ ਵਿੱਚ ਕਬੱਡੀ ਪਾ ਕੇ ਇਹ ਇੰਦਰਜੀਤ ਸਿੰਘ ਬੱਦੀ ਕਬੱਡੀ ਪਾ ਕੇ ਰਾਜੂ ਕੋਟਾ ਧਾਰੀਵਾਲ ਜੱਗੂ।
ਰਾਜੂ ਕੋਟਾ ਧਾਰੀਵਾਲ ਸਿੱਖ ਸਰਦਾਰ ਕਬੱਡੀ ਖਿਡਾਰੀ। ਵਰਗੀਆਂ ਵਾਲਿਆਂ ਲਿਖਿਆ ਕਿ ਸਿਫਤ ਤੇਰੀ, ਕਾਗਜ਼ ਕਲਮ ਤੇ ਤੇਰਾ ਆਕਾਰ ਵੱਡਾ, ਤੇਰੇ ਚੌਲ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਜੋਗੀ ਭੰਡਾਰ ਵੱਡਾ। ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੁਸੀਂ ਵਪਾਰ ਵੱਡਾ। ਜੁਗਾਂ ਜੁਗਾਂ ਨਾਲ ਰੱਖਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਦਾਰ ਵੱਡਾ। ਇਹ ਅੰਬਾ ਹੈ ਸੁਰ ਸਿੰਘ ਵਾਲਾ। ਰਾਜੂ ਦੀ ਰੇਡ ਤੋਂ ਬਾਅਦ ਅੰਦਰ ਪਈ ਹੋਈ ਕਬੱਡੀ ਅੰਮ੍ਰਿਤਸਰੀਏ ਦੀ। ਆਓ ਮਾਝੇ ਦੇ ਮਰਿਆਲ ਦੀ ਪਈ ਹੈ ਰੇਡ ਦੇ ਉੱਪਰ। ਕੌਣ ਜੱਫਾ ਲਾਊਗਾ ਦੂਸਰੇ ਪਾਸੇ? ਆਜ਼ਾਦ ਪੰਜਾਬ ਕੇਸਰੀ ਦਾ ਮਾਨਕੀ ਵਾਲਾ ਸਮਰਾਲੇ ਦੇ ਏਰੀਏ ਦਾ ਇਹ ਹੈ ਗੁਰਪ੍ਰੀਤ ਸਿੰਘ, ਕੋਸ਼ਿਸ਼ ਕਰਦਾ ਹੈ। ਚੱਲ ਵੀ ਪਾ ਦੁੜ ਕੇ ਕਬੱਡੀਆਂ ਜਿੱਤ ਬਾਲ, ਦੁਨੀਆ ਨਿਗਾਹਾਂ ਗੱਡੀ ਬੈਠੀ ਹੈ ਕਿ ਦੋ ਸਾਲਾਂ ਦੇ ਵਿੱਚ ਬਹੁਤ ਵਧੀਆ ਮੁੰਡੇ ਨੇ ਪਰਫਾਰਮੈਂਸ ਜਿਹੜੀ ਹੈ ਉਹ ਦਿਖਾਈ ਹੈ ਦੁਨੀਆ ਦੇ ਮੈਦਾਨਾਂ ਦੇ ਅੰਦਰ। ਅਗਲੇ ਪਾਸੇ ਦੇਖ ਰਹੇ ਨੇ ਸਰਗੋਧੇ ਵਾਲਾ, ਲਹਿੰਦੇ ਪੰਜਾਬ ਦਾ, ਰਾਵੀ ਜਿਹਲਮ ਬਿਆਸ ਚਨਾਬ ਸਤਲੁਜ ਇਕੱਠੇ ਵਗ ਜਾਂਦੇ ਨੇ, ਟਾਇਰ ਬਲਵਾ।
ਪਾਸੇ ਉਹੀ ਆ ਜਿਹਨੇ ਮੈਟਰੋ ਦੀ ਟੀਮ ਨੂੰ ਕੱਪ ਜਿਤਾਇਆ ਪਿਛਲੇ ਦਿਨੀ। ਉਹ ਦੇਖੋ ਵੀ ਹੱਕ ਵਾਲੀਆ ਜੱਗੂ ਤੇ ਬੰਨਾ ਆਪਣੀ ਖੇਡ ਕਲੱਬ ਦੇ ਹਿੱਸੇ ਇੱਕ ਨੰਬਰ ਦਾ ਵਾਧਾ ਕਰ ਗਿਆ।
ਫੜੂਗਾ ਫੜੂਗਾ ਇਹ।
ਹਿਲਟਨ ਸਿਕਿਉਰਿਟੀ ਦਾ ਵੀ ਕਰ ਗਿਆ, ਕਢਾਰੂ ਸਿੱਧੂ ਗੱਲ ਕਰ ਗਿਆ। ਔਰ ਗੁਰਪ੍ਰੀਤ ਸਿੰਘ ਬੁਰਜ ਹਰੀ ਸਿੰਘ ਵਾਲਾ ਕਬੱਡੀ ਪਾ ਰਿਹਾ, ਬੁਰਜ ਹਰੀ ਸਿੰਘ ਵਾਲਾ ਕਬੱਡੀ ਪਾ ਰਿਹਾ। ਗੁਰਦਿੱਤ ਹੈ ਟਾਰਜਨ ਹੈ, ਕੋਈ ਕਹਿੰਦਾ ਚੱਲ ਆਹ ਮਾਲਵਾ ਐਕਸਪ੍ਰੈਸ ਉਹ ਚੱਲੀ, ਉਹ ਚੱਲੀ।
ਉਹ
ਕਹਿੰਦੇ ਸੁਖਵੀਰ ਸਰਾਭਾ ਤੋਂ ਬਾਅਦ ਆਹ ਖਿਡਾਰੀ ਨੂੰ ਮਾਲਵਾ ਐਕਸਪ੍ਰੈਸ ਆਖਿਆ ਗਿਆ। ਉਹ ਕਹਿੰਦੇ ਗੋਰੇ ਗੋਲੀ ਵਾਲੇ ਤੋਂ ਬਾਅਦ ਯਾਰ ਕੋਟਲੀ ਨੂੰ ਕਬੱਡੀ ਦਾ ਸ਼ਿਕੰਜਾ ਆਖਿਆ ਗਿਆ। ਆਹ ਚੱਲਿਆ ਕਬੱਡੀ ਦਾ ਨਾਟ ਗਿਆਰਾਂ, ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਇੰਦਰਜੀਤ ਸਿੰਘ ਮੰਨੀ ਸਮਾਰੇ ਵਾਲਾ। ਆਹ ਦੇਖਿਓ ਵੀ ਗੋਪੀ ਮਾਨਕੀ ਬਾਬਾ ਆਜ਼ਾਦ ਪੰਜਾਬ ਕੇਸਰੀ ਪੰਜਾਬ ਟਾਈਗਰ, ਇੱਕ ਪਾਸੇ ਗੋਪੀ, ਇੱਕ ਪਾਸੇ ਇੰਦਰਜੀਤ ਸਿੰਘ ਹੈ, ਦੂਸਰੇ ਪਾਸੇ ਫੇਰ ਖੰਨੇ ਇਲਾਕੇ ਦਾ ਚੌਧਰੀ ਜਗਨਨਾਥ ਦੇ ਬਹਿਣ ਕੇ ਭੱਜਦੇ ਸਨ ਤਾਂ ਪੂਛ ਤਾਂ ਕਰਕੇ ਸੱਤ ਅੱਠ ਸੈਕਿੰਡ ਦੇ ਵਿੱਚ ਆਹ ਕੀਲੇ ਦੀ ਬਾਤ ਕਰਦੇ। ਪਰ ਆਹ ਦੇਖਦੇ ਵੀ
ਓ ਯਾਰ ਬਸ, ਬਹੁਤ ਗੰਦੀ ਕੈਂਚੀ ਇਹਦੀ।
ਆਪਣੇ ਨਮਕੀਨ ਦੀ ਕੱਟ ਵਰਗੀ ਤਰਗੁੱਤੀ ਨੇ ਉਹ ਪੈ ਗਈ ਪੁੱਠੀ ਕੈਂਚੀ, ਗੱਲ ਕਸੂਤੀ ਨੇ ਉਹ ਪੈ ਗਈ ਪੁੱਠੀ ਕੈਂਚੀ, ਗੱਲ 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 ਗੱਲ।
ਬਸ। ਏ
ਆ ਟੱਪ ਕੇ ਹੁਣ ਤਾਂ ਅਸੀਂ ਵੀ ਸਾਰਾ ਹੀ ਜ਼ੋਰ ਲਾਤਾ ਉਸਤਾਦ ਜੀ।
ਸੁਰਜੀਤ ਮਾਵੀ ਸਾਹਿਬ ਬਹੁਤ ਬਹੁਤ ਧੰਨਵਾਦ ਹੈ, ਸੈਂਸਲਾਈਟੀ ਤੋਂ ਆਏ ਨੇ। ਸੁਰਜੀਤ ਮਾਵੀ ਜੀ ਦਾ, ਹਰਵਿੰਦਰ ਬਲੇਸ਼ਾ ਜੀ ਦਾ ਵੀ ਧੰਨਵਾਦ ਕਰਦੇ ਆ, ਸਾਰੇ ਸਤਿਕਾਰਯੋਗ ਵੀਰ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਕੌਣ ਫਿਰ ਆ ਗਿਆ?
ਉਹ ਹਾਂ ਹਾਂ, ਉਹ ਰੇਡਰ ਸੀਗਾ।
ਜਿੱਤਪਾਲ ਸਿੰਘ। ਇਹਨੇ ਬਾਪ ਨੇ ਬਹੁਤ ਤਗੜੀ ਕਬੱਡੀ ਖੇਡੀ ਹੈ, ਇਹਨੂੰ ਵਿਰਸੇ ਦੇ ਵਿੱਚੋਂ ਮਿਲੀ ਖੇਡ ਕਬੱਡੀ ਹੈ। ਔਰ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਹਲਕੇ ਹਲਕੇ ਕਦਮਾਂ ਦੇ ਨਾਲ ਵਾਧਾ ਹੋਇਆ ਕਬੱਡੀ ਖਿਡਾਰੀ। ਬਈ ਫਿਰ ਰੇਡ ਤੇ ਦੇਖਦੇ ਵੀ ਕੌਣ ਕੌਣ ਕਿਹੜੇ ਅੰਦਾਜ਼ ਦੇ ਨਾਲ ਲਾ ਪਾਏਗਾ। ਤੇ ਫਲਾ ਬੱਲੇ ਬੱਲੇ ਹੋਈ ਪਈ ਇਧਰੇ ਪਾਸੇ। ਔਰ ਸ਼ਾਨਦਾਰ ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦੇ ਵਿੱਚ ਕਾਮਯਾਬ ਹੁੰਦਾ ਹੋਇਆ। ਕੱਲ ਵੀ ਮਲਕ ਵੀ ਨਹੀਂ
ਮੰਨੇ ਬਾਬਰਾ ਵਾਲਾ ਜੱਗੂ, ਇਹ ਸੈਮੀ ਫਾਈਨਲ ਹੈ ਸ਼ੇਰਾ, ਉਹ ਸੈਮੀ ਫਾਈਨਲ ਹੈ।
ਚੱਕ।
ਉਹ ਸਗੋਂ ਤੇ ਆਇਓ, ਇਹ ਖੁਦ ਬੱਲੇ ਕਰਾਉਂਦੇ ਆ। ਇਹ ਖੁਦ ਬੱਲੇ ਬੱਲੇ ਬੱਲੇ, ਭੱਜ ਲੈ, ਭੱਜ ਲੈ, ਭੱਜ ਲੈ।
ਹਾਂ ਮੈਂ
ਸਾਬੀ ਢਲਵਾਲ ਜੀ ਯੂਬਾ ਸਿਟੀ ਤੋਂ ਆਏ ਨੇ। ਸਾਬੀ ਢਲਵਾਲ ਜੀ ਸੱਦਾ ਮਾਜਰਾ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਬੀ ਢਲਵਾਲ ਜੀ ਯੂਬਾ ਸਿਟੀ, ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਲਾ।
ਡਬਲ ਪਾਉਣ ਲੱਗ ਗਿਆ।
ਮੈਦਾਨ ਦੇ ਵਿੱਚ ਐਸੇ ਨੇ ਅੰਮਾ ਆ ਦੂਸਰੇ ਪਾਸੇ ਬਰਸਾਲਪੁਰੀ ਅੰਮ੍ਰਿਤ ਹਰ ਕੋਸ਼ਿਸ਼ ਕਰਦਾ ਡੱਕਰਨ ਦੀ ਲਾ ਹੁੰਦੀ ਹੋਈ ਬੱਲੇ ਬੱਲੇ ਪੁਆਇੰਟ ਰਾਵੀ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਬਿਹਤਰੀਨ ਅੰਕ ਜੁੜਦਾ ਹੋਇਆ।
ਭੈਣ ਚੋ ਬੜਾ ਅੜਿਆ ਏ। ਜਦਾ ਦੇਣਾ ਸਹੀ ਗੱਲ।
ਅਗਲੀ ਰੇਡ ਪਾਉਣ ਦੇ ਵਾਸਤੇ ਮਾਲਵਾ ਐਕਸਪ੍ਰੈਸ ਔਰ ਰਾਏਕੋਟ ਦਾ ਏਰੀਆ ਬੁਰਜ ਹਰੀ ਵਾਲਾ। ਆ ਕਬੱਡੀ ਪਈ ਹੋਈ ਮੁੰਡੇ ਦੀ, ਆ ਦੇਖਦੇ ਵੀ ਕੌਣ ਡੱਕੂਗਾ। ਚਾਰ ਮੰਨੇ ਪਰਮੰਨੇ ਕਬੱਡੀ ਖਿਡਾਰੀਆਂ ਦੇ ਵਿੱਚੋਂ ਇਧਰੇ ਪਾਸੇ ਦੇਖਦੇ ਵੀ ਦੋ ਨੰਬਰ ਤੋਂ ਐਨ ਕੋਸ਼ਿਸ਼ ਚੱਲਦੀ ਹੋਈ।
ਓਏ
ਇਹ ਜੀਤਾ ਹੈ ਤਲਵੰਡੀ ਚੌਧਰੀ ਵਾਲਾ, ਸੁਲਤਾਨਪੁਰ ਲੋਧੀ ਦਾ ਏਰੀਆ। ਨਾਲ ਕਿਤੇ ਭਾਗੋ ਦੇ ਪੂੜੇ ਠੁਕਰਾ ਕੇ ਬੈਠਾ ਉਹਨਾਂ ਲਾਲੇ ਦੀ ਝੋਂਪੜੀ 'ਤੇ ਜਾ ਕੇ ਉਹਦਾ ਮੁੱਢ ਤੋਂ ਗਰੀਬਾਂ ਨਾਲ ਵਾਹ। ਮੈਂ ਤਾਰਿਆਂ ਤੋਂ ਪੁੱਛਦੀ ਫਿਰਾਂ, ਦੱਸੋ ਮੈਨੂੰ ਨਨਕਾਣੇ ਵਾਲਾ ਰਾਹ। ਨਾ ਰੇਡ ਮਲਿਕ ਜ਼ਕਾ ਉੱਲਾ ਦੀ।
ਮਲਕ ਜਕਾਲਾ ਦੀ ਕਬੱਡੀ ਮੈਦਾਨ ਦੇ ਵਿੱਚ ਹੈ। ਉਹ ਇਸ ਸਮੇਂ ਤੇ ਪੁਆਇੰਟ ਮਲਕ ਦੇ ਹਿੱਸੇ ਹੈ। ਬਈ ਜਿਹੜੇ ਭਰਾ ਐਗਜ਼ਿਟ ਦੇ ਵਿਚਕਾਰ ਖੜੇ ਆ ਰਸਤੇ 'ਚੋਂ ਸਾਈਡ ਤੇ ਹੋ ਜਾਓ, ਪੁਲਿਸ ਵੱਲੋਂ ਜਿਹੜੀ ਬੇਨਤੀ ਹੈ, ਐਗਜ਼ਿਟ ਕਲੀਅਰ ਕਰਦੇ ਹੋ। ਪਰ ਅਗਲੀ ਕਬੱਡੀ ਫੇਰ ਚਿੱਤਪਾਲ ਲੱਖਾ ਸਿੱਧਵਾਂ ਲਿਖਦਾ ਫਿਰ ਚਿੱਤਰੀਆਂ ਬੰਦੇ ਨੂੰ ਦਬਾਉਣਾ ਚਾਹੀਦਾ, ਲਿਖਿਆ ਮਕਾਮ ਸਦਾ ਪਾਉਣਾ ਚਾਹੀਦਾ, ਲਿਖਿਆ ਮਕਾਮ ਸਦਾ ਪਾਉਣਾ ਚਾਹੀਦਾ।
ਆਪਣੇ ਤੇ ਆਉਣਗੇ।
ਲਿਖਿਆ ਫਿਰ ਰਾਜਪੂਤ।
ਕਰ ਗਿਆ ਮੇਰੇ ਵੀਰੋ, ਕੰਮ ਮੇਰੇ ਨਾਲ ਗੱਲ ਕਰ ਗਿਆ ਰਾਜ ਕਾਕਾ ਜੀ, ਕਲਮ ਚੱਲ ਗਈ ਹੈ। ਪਰ ਇੱਧਰ ਦੇਖਦੇ ਵੀ ਇਹ ਰਾਜੂ ਹੈ, ਇਹ ਸੱਤੂ ਹੈ, ਇਹ ਰਾਜੂ ਤੇ ਸੱਤੂ, ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ। ਉਹ ਸਰੀ ਵਾਲੇ ਇੱਕ ਵਾਰ ਹੱਲਾ ਗੁੱਲਾ ਜਿਹਾ ਕਰ ਦਿਓ। ਉਹ ਸਵਾਦ ਜਿਹਾ ਜੀ, ਉਹ ਸਵਾਦ ਜਿਹਾ ਜੀ। ਫੇਰ ਕਬੱਡੀ ਇਸ ਸਮੇਂ ਮੈਦਾਨ ਦੇ ਵਿੱਚ ਪੈ ਗਈ ਹੈ ਮਾਲਕ ਦੀ ਕਬੱਡੀ ਦੇ ਉੱਪਰ।
ਮਲਕ ਬਿਨਿਆਮੀਨ, ਵਾਹ ਵਾਹ ਵਾਹ, ਚੱਕ ਬੁੱਢੇ ਵਾਲਾ ਮੁੰਡਾ
ਬਿੱਜੂ ਹੈ
ਜੱਟ ਪਾਲ ਵੀ ਵਧੀਆ ਮੋੜੀ ਜਾਂਦਾ।
ਲੈਂਦੇ ਪੰਜਾਬ ਦਾ, ਇੱਕ ਹੋਰ ਨੰਬਰ ਜੋੜਦਾ ਆਪਣੀ ਟੀਮ ਦੇ ਵਾਸਤੇ। ਆ ਲੋਕੀ ਖੜ ਖੜ ਵੇਖਣ ਗੱਭਰੂ ਖੇਡਣ ਜਦੋਂ ਕਬੱਡੀ, ਜੇ ਗੁੰਦਿਆ ਗੁਰਲਾਲ ਪਿਆ ਪੂਰਾ ਤੇਜ਼ ਭੱਜੇ ਨੂੰ ਕਹਿੰਦਾ ਬੱਬੂ ਭਗਵੰਤ ਬੰਗਾਲੀ ਦਾ ਲੋਕੀ ਕਹਿਣ ਰੋਪੜੀਏ ਜਾਂਦਾ, ਆ ਸੁੱਖਾ ਵੀਰਾ ਪੈ ਜਾਂਦਾ ਜਿਵੇਂ ਝਪਟ ਮਾਰਦਾ ਚੀਤਾ, ਲੋਕੋ ਫੜਨੇ ਸੌਖੇ ਨਹੀਂ। ਦੋਨਾਂ ਲੱਖਾਂ ਪਿੱਛੇ ਜੀਤ ਹੈ, ਇਹ ਸੁੱਤਰਾਂ ਦੀ ਗੱਲ ਹੋਈ ਹੈ, ਉਹ ਵੀ ਕਿਸੇ ਸੁਪਰਸਟਾਰ ਤੋਂ ਘੱਟ ਨਹੀਂ। ਚਿੱਤਪਾਲ ਦੇਖ ਰਹੇ ਵੀ ਨਹੀਂ ਚੌਹਾਨ ਯਾਰਾ ਭਾਈ, ਉਹ ਤਾਂ ਪਾਕਿਸਤਾਨੀ ਪੰਜਾਬ ਹੀ ਸਾਨੂੰ ਇਹ ਆਪਣਾ ਹੈ ਲੱਗਦਾ, ਇਹ ਆਪਣਾ ਹੈ, ਇਹ ਪਿਆਰ ਹੈ, ਇਹ ਖੇਡ ਹੈ, ਖੇਡ ਕਬੱਡੀ। ਇਧਰਲੇ ਪਾਸੇ ਦੇਖਦੇ ਵੀ ਆਹ ਨੌਜਵਾਨ ਹੱਲਾ ਵਾਲਾ ਬੰਦਾ, ਕਮਾਲ ਦਾ ਕਬੱਡੀ ਖਿਡਾਰੀ, ਐਨ ਸ਼ਾਨਦਾਰ ਪ੍ਰਦਰਸ਼ਨ ਕਰਦਾ ਹੋਇਆ। ਅਗਲੀ ਕਬੱਡੀ ਅੰਬਾ ਸੁਰ ਸਿੰਘ।
ਅੰਬਾ, ਅੰਬਾ ਸੁਰ ਸਿੰਘ ਵਾਲਾ ਖੇਡ ਮੈਦਾਨ ਦੇ ਵਿੱਚ ਹੈ। ਜੈ ਸੌਜਲਾ ਜੀ, ਪੱਬਾ ਭਾਰ ਨੇ ਮੇਲਾ ਸਫਲ ਹੈ, ਪਰ ਟੀਮ ਜਿੱਤੇ ਤੇ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜੇ। ਅੰਬਿਆ ਇਧਰ ਦਲਜਿੰਦਰ ਸਿੰਘ ਹੈ, ਚੜ੍ਹਦੀ ਵਰੇਸ ਦਾ ਖਿਡਾਰੀ। ਆਹ ਵੇਖੋ ਅੰਬਾ ਭੱਜਿਆ ਜਾਂਦਾ ਹੈ। ਭੁਲੱਥਾਂ ਦੇ ਮੇਲੇ ਤੇ ਵੀ ਜਿਸ ਤਰ੍ਹਾਂ ਉਸਤਾਦ ਜੀ ਨੇ ਗੱਲ ਕੀਤੀ ਹੈ, ਚਾਹੇ ਬਾਗੜੀਆਂ ਦੀ ਚੈਂਪੀਅਨਸ਼ਿਪ ਹੋਵੇ, ਚਾਹੇ ਤੇਰਵੇਂ ਦਾ ਕਬੱਡੀ ਕੱਪ ਹੋਵੇ ਤੇ ਚਾਹੇ ਕਲਗੀਧਰ ਖੇਡ ਸਟੇਡੀਅਮ ਕਮਾਲਪੁਰ ਦੀ ਕਬੱਡੀ ਕੱਪ ਦੀ ਗੱਲ ਹੋਵੇ, ਇਹ ਲੇਟੈਸਟ ਮੇਲੇ ਰਹਿੰਦੇ, ਚਾਹੇ ਬਰਨਾਲੇ ਦੀ ਕਬੱਡੀ ਕੱਪ ਦੀ ਗੱਲ। ਆਹ ਦੇਖੋ ਖੇਡ ਮੈਦਾਨ ਦੇ ਵਿੱਚ
ਹੁਣ ਤੋਂ ਆਜ਼ਾਦ ਪੰਜਾਬ ਕੇਸਰੀ ਦੇ ਹਰੇਕ ਜੱਫੇ ਦੇ ਵਾਸਤੇ, ਹੁਣ ਤੋਂ ਆਜ਼ਾਦ ਆਜ਼ਾਦ ਪੰਜਾਬ ਕੇਸਰੀ ਦੇ ਹਰੇਕ ਜੱਫੇ ਦੇ ਵਾਸਤੇ ਗੁਰਜੀਤ ਮਾਜਰੀ ਜੀ, ਜੈਲਾ ਧੂਰਕੋਟ U S A, Rajar Singh ji Soka U S A. Kabaddi kabaddi kabaddi.
ਅੰਬਾ ਮੇਰੇ ਵੀਰੋ,
ਬਾਂਦਲੀ ਕਾਲਜ ਸਮਰਾਇਆ ਸਮਰਾਲਾ, ਡੀਏਵੀ ਬਾਲਵਾ ਕਬੱਡੀ ਕਲੱਬ ਬਠਿੰਡਾ ਤੇ ਡੀਏਵੀ ਜਲੰਧਰ, ਇਹ ਟੋਨੀ ਅਲੰਕਾਰ ਕਬਾਰ ਜੇਤੂ ਦੇ ਤੌਰ ਤੇ ਮਾਣ ਮਿਲਿਆ। ਆ ਇਧਰੇ ਪਾਸੇ ਖੇਡ ਕਬੱਡੀ, ਆਹ ਜਿੱਤਪਾਲ ਔਰ ਸਰਗੋਧੇ ਵਾਲਾ ਬੱਲਾ ਰਾਜਪੂਤ ਕੁੰਡੇ ਮਾਰ ਕੁੰਡੇ ਮਾਰ। ਕੋਸ਼ਿਸ਼ ਚੱਲ ਰਹੇ ਪਰ ਪੁਆਇੰਟ, ਹਲਕੀ ਜੀ ਮੁਸਕਾਨ ਹੈ ਤੇਰੇ ਚਿਹਰੇ ਤੇ, ਸ਼ਰਾਰਤ ਨੱਚਦੀ ਵੀ ਮੁੰਡਿਆ ਫਰੀਦਕੋਟੀ ਹੈ। ਹਰਜੀਤ ਬਰਾੜ ਦੀ ਜਦੋਂ ਰੇਡ
ਟੱਕਰ ਆ ਗਏ ਹਜਰੇ ਸ਼ਰੀਕ ਤੇਰੇ ਬਣ ਕੇ। ਆਹ ਦੇਖਿਆ ਵੀ ਚੁੱਪਤਾਪ ਦੀ ਕਬੱਡੀ ਤੇ ਸੱਤੂ ਦੇ ਆ ਜੱਫੇ, ਆ ਜੱਫੇ ਮਹੱਤਵਪੂਰਨ ਹੋਣਗੇ, ਆ ਜੱਫੇ ਮਹੱਤਵਪੂਰਨ ਹੋਣਗੇ।
ਸੱਤੂ ਫੜ ਗਿਆ ਬਸ,
ਜਿੱਤਾਂ ਹਾਰਾਂ ਦੇ ਫੈਸਲੇ ਜਿੱਤਪਾਲ ਦੀ ਕਬੱਡੀ ਕੈਮਰੇ ਹੋਏ ਤੇ ਲੱਗਦਾ ਜੱਫਾ ਬਾਈ ਦੀ ਮਿਸਾਲ ਹੁੰਦੇ ਇਸ਼ਾਰੇ ਤੇ ਪੈਂਦੀ ਤਾੜੀ।
ਸੱਤੂ ਦਾ ਜੋੜਾ।
ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਆਜ਼ਾਦ ਪੰਜਾਬ ਕੇਸਰੀ ਕਬੱਡੀ ਕਲੱਬ ਵੱਲੋਂ ਜੈਂਤੀ ਬੈਂਸ ਵੱਲੋਂ ਇਹਦਾ ਫਸਟ ਪ੍ਰਾਈਜ਼ ਦਿੱਤਾ ਜਾਵੇਗਾ। ਮਨਰਾਜ ਬੈਂਸ ਜੀ ਹੋਰਾਂ ਵੱਲੋਂ ਫਸਟ ਪ੍ਰਾਈਜ਼ ਹੋਵੇਗਾ। ਲੋ ਮੰਨੇ ਦੀ ਪਈ ਕਬੱਡੀ ਤੇ ਗੱਡੇ ਦੀ ਕੋਸ਼ਿਸ਼ ਕਰਦਾ ਪਰ ਪੁਆਇੰਟ ਮੰਨਾ ਬਾਲੋਵਾਲ ਇੱਕ ਦਾ ਵਾਧਾ ਕਰਦਾ। ਅਗਲੀ ਕਬੱਡੀ ਤੇ ਸੁਰਜੀਤ ਕਟਾਰੀ ਦੀ ਗੱਲ
ਸਿਰੇ ਦੀ ਟੱਕਰ ਹੈ, ਇੰਦਰਜੀਤ ਫੱਲੀ ਵੀਰ ਪਾਉਣ ਲਈ ਤਿਆਰ ਹੈ। ਰਾਣਾ ਧਾਲੀਵਾਲ, ਮਨਦੀਪ ਧਾਲੀਵਾਲ ਤੇ ਸਤਨਾਮ ਵਾਲਾ ਵੀ ਤੀਹ ਅਗਸਤ ਦੀ ਆਪ ਸਭ ਨੂੰ ਬੇਨਤੀ ਕਰਦੇ ਹਾਂ ਵੀ ਐਡਮਿੰਟਨ ਦੇ ਵਿੱਚ ਵੱਡਾ ਕਬੱਡੀ ਕੱਪ ਖੇਡਿਆ ਜਾਣਾ ਹੈ। ਹੁਣ ਬਠਿੰਡੇ ਵਾਸਤੇ ਤੇ ਇੰਦਰਜੀਤ ਬੰਨੀ।
ਉਹਨਾਂ ਸਾਹਿਬ ਦੇ ਹਰ ਜੱਫੇ ਸੌ ਹੋਵੇਗਾ। ਦੂਸਰੇ ਪਾਸੇ ਉਹ ਕਵੀ ਤੇ ਕਬੱਡੀ ਤੇ ਹਰ ਪੱਕੀ ਕੋਸ਼ਿਸ਼ ਕਰਦਾ ਤੇ ਸੌ ਡਾਲਰ ਜ਼ਿਲ੍ਹੇ ਧੂਰਕੋਟ ਵੱਲੋਂ, ਵੱਲੋਂ ਤੇ ਗੁਰਜੀਤ ਵੱਲੋਂ ਲੱਗਿਆ ਹੋਇਆ ਵਾ ਸੌ ਡਾਲਰ।
ਲੈ ਵੀ ਲੱਖਿਆ, ਬੇਨਤੀ ਹੈ ਵੀ
ਸੋ ਦਾ ਮਤਲਬ ਹਾਂਜੀ ਪਟਵਾਰੀ ਸਾਹਿਬ।
ਉਧਰ ਹੂਟਰ ਬੰਦ ਹੋ ਗਿਆ ਬਾਈ ਜੀ, ਨੋਟ ਕਰ ਲਿਓ, ਰੈਫਰੀ ਵੀ ਨੋਟ ਕਰ ਲੈਣਾ। ਹੂਟਰ ਵੀ ਬੰਦ ਹੋ ਗਿਆ ਤੇ ਉਧਰ ਸਪੀਕਰ ਵੀ ਬੰਦ ਹੋ ਗਿਆ। ਜ਼ਰੂਰ ਉਸ ਗੱਲ ਦਾ ਜਿਹੜਾ ਧਿਆਨ ਰੱਖਣਾ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਲਓ ਮੰਨਾ ਬਾਲੂਆ ਵਾਲਾ ਵੀ ਰੇਡ ਪਾਉਣ ਫੇਰ ਤਿਆਰ ਹੈ, ਬੜਾ ਤਿੱਖਾ ਤੇਜ਼ ਤਰਾਰ ਹੈ, ਪਰ ਹਮਜ਼ਾ ਗੁੱਜਰ ਐਨ ਸਿਰੇ ਦੇ ਜੱਫੇ ਲਾਉਂਦਾ ਹੈ। ਆਹ ਹਮਜ਼ਾ ਗੁੱਜਰ ਵੀ ਕਹਿੰਦੇ ਬੱਲੇ ਬੱਲੇ ਕਰਵਾਉਂਦਾ ਹੈ, ਪਰ ਗੁੱਲੂ ਵੱਡਾ ਇਸ਼ਾਰਾ ਕਰ।
ਲੋ ਪਟਵਾਰੀ ਸਾਹਿਬ, ਇੰਦਰਜੀਤ ਬਣੀ ਸਮਾਣੇ ਵਾਲਾ ਅਗਲੀ ਕਬੱਡੀ।
ਲਓ ਜ਼ਿਲ੍ਹੇ ਰੋਪੜ ਦੇ ਨੌਜਵਾਨ ਕਹਿੰਦੇ ਸਮਾਣੇ ਖੁਰਦ ਵਾਲੇ ਇੰਦਰਜੀਤ ਬੰਨੀ, ਆਹ ਵੀ ਨੌਜਵਾਨ ਉਸੇ ਇਲਾਕੇ ਦਾ ਹੈ, ਇਹ ਵੀ ਨੌਜਵਾਨ ਸਾਬੀ ਜੂਬਾ ਸਿਟੀ ਤੇ ਬੇਲਾ ਮਾਜਰੀ ਲਾਡੀ ਖਮਾਣੋ। ਬਹੁਤ ਤੁਹਾਡੇ ਧੰਨਵਾਦ ਹੈ, ਬਹੁਤ ਧੰਨਵਾਦ ਹੈ ਜੱਗੂ ਵੀ ਰਾਜੂ ਵੱਲੋਂ ਟੱਕਰ ਪਈ ਹੋਈ ਹੈ।
ਵਾਹ,
ਹਾਕਮ ਵਾਲੀਆ ਜੱਗੂ, ਉੱਠੋ ਨੌਜਵਾਨਾਂ, ਉੱਠੋ ਬੱਬਰੂਆ, ਉੱਠੋ ਗੱਭਰੂਆ। ਤੇ ਵੇਨ ਆਹ ਸੁਰ ਸਿੰਘ ਵਾਲੇ ਦੀ ਧਰਤੀ ਦਾ ਆਉਂਦਾ ਇਹ ਹੈ ਨੌਜਵਾਨ ਭਲਵਾਨਾਂ ਦਾ ਪਿੰਡ, ਜਿਸ ਨੌਜਵਾਨ ਨੇ ਧਾਵਾ ਬੋਲਿਆ ਹੋਇਆ ਹੈ, ਦੁਨੀਆ ਦਾ ਅੱਵਲ ਨੰਬਰ ਧਾਵੀ ਹੈ। ਇਕਬਾਲ ਗਾਲਬ ਨੇ ਗੱਲ ਕੀਤੀ ਵੀ ਭੁਲੱਥਾਂ ਦਾ ਕਬੱਡੀ ਕੱਪ ਇਸ ਨੌਜਵਾਨ ਦੀ ਗੋਲਡਨ ਰਿਹਾ।
ਆ ਗਏ, ਆ ਗਏ, ਆ ਗਏ ਤੇ।
ਆਹ ਨੌਜਵਾਨ ਨੇ ਬੋਲ ਕੇ ਧਾਵਾ ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਪਾਉ ਕੀਤਾ ਹੈ। ਲੈ ਵੀ ਰੱਖਿਆ ਆ ਚਿੱਤਪਾਲ ਆ ਗਿਆ।
ਇਹ ਆ ਚਿੱਤਪਾਲ ਚੱਟੀ ਵਾਲਾ। ਵਾਹ, ਉਹ ਨਹੀਂ ਰੀਸਾਂ ਤੇਰੀਆਂ ਚਿੱਤਪਾਲ ਜੱਗੇ ਦਾ ਵੀਰ ਇੱਕ ਦਾ ਵਾਧਾ ਖੇਡਦਾ ਪੰਜਾਬ ਟਾਈਗਰ ਦੇ ਪਟਵਾਰੀ ਸਾਹਿਬ ਵੱਲੋਂ।
ਬਸ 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 ਬਸ।
ਹਾਂ ਦੇਖਾ ਵਾ ਸੀਚੇ ਵਾਲੀਆ, ਇਹ ਵਾਹਿਗੁਰੂ ਦਾ ਵੀਰ ਇਸ ਸਮੇਂ ਪਿੰਦੂ ਸੀਚੇ ਵਾਲੀਆ ਹੱਥ ਤਗੜਾ ਜੱਫਾ ਲੈਣ ਦੀ ਕੋਸ਼ਿਸ਼ ਖੇਡ ਮੈਦਾਨ ਦੇ ਵਿੱਚ।
ਇੱਥੋਂ ਨਹੀਂ ਭੱਜਣ ਦਿੰਦਾ ਇਹ। ਹੁਣ ਤਾਂ ਦੂਜੇ ਨੂੰ ਛੱਡ ਦੇਣੇ, ਇਹ ਵਧੀਆ ਰਹਿਣਗੇ।
ਹੱਥ ਕਬੱਡੀ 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 ਲੱਗਦਾ ਹੈ ਜ਼ੋਰ ਤੇ ਜ਼ੋਰ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਆ, ਇਹਦੇ ਵਿੱਚ ਹੁੰਦਾ ਕਹਿੰਦੇ ਹੱਸਣ ਵਾਲਾ ਭੇੜਾ ਲਓ।
ਹੋ ਗਿਆ, ਗਾਲਾਂ ਕੱਢੀ ਜਾਂਦਾ ਅੰਬਰ।
ਇਸ ਸਮੇਂ ਤਗੜਾ ਜੱਫਾ ਲੱਗਣ ਦੀ ਕੋਸ਼ਿਸ਼ ਸੀਚੇ ਵਾਲੀਆ ਪਿੰਦੂ ਤੇ ਮਲਕ ਦੀ ਹੱਥ ਟੱਕਰ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਤੇ ਇਹ ਆ ਪਿੰਦੂ ਸੀਚੇ ਵਾਲੀਆ ਲੋਕਾਂ ਨੇ ਆਪ ਮੁਹਾਰੇ ਤਾੜੀਆਂ ਮਾਰੀਆਂ। ਇਸ ਸਮੇਂ ਬੜਾ ਤਕੜਾ ਜੱਫਾ ਆਜ਼ਾਦ ਪੰਜਾਬ ਕੇਸਰੀ ਕਬੱਡੀ ਕੱਪ ਲਈ। ਅਗਲੀ ਕਬੱਡੀ ਬਾਲੋ ਵਾਲਾ ਇਸ ਸਮੇਂ ਮੰਨਾ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਂਦਾ ਹੋਇਆ। ਉਧਰ ਚਾਰ ਜੱਫੀ ਮੰਨੇ ਪਰਮੰਨੇ ਨੇ, ਇੱਕ ਪਾਸੇ ਰਾਜਪੂਤ ਆ, ਦੂਸਰੇ ਪਾਸੇ ਕਬੱਡੀ ਦਾ ਟਾਰਜਨ ਇਹ ਗੁਰਦਿੱਤ ਸਿੰਘ ਕਿਸ਼ਨਗੜੀਆ। ਫਿਰ ਮੰਨਾ ਬਾਲੋ ਵਾਲੇ ਤੱਕ ਦਾ ਵਾਧਾ। ਹਾਂ, ਏਕੇ ਲੈਂਡਸਕੇਪਿੰਗ ਦੇ ਸਾਡੇ ਸਰਦਾਰ ਢੇਸੀ ਜੀ, ਮਨਮੀਤ ਢੇਸੀ ਜੀ, ਜਿਹਨਾਂ ਵੱਲੋਂ ਅੱਜ ਦਾ ਇਹ ਆਯੋਜਿਤ ਕੀਤਾ ਹੋਇਆ ਕਬੱਡੀ ਕੱਪ ਪ੍ਰਧਾਨ ਨੇ ਸਦੀ ਦੇ ਪ੍ਰਧਾਨ ਲਓ। ਇਸ ਸਮੇਂ ਅੰਬੇ ਦੀ ਕਬੱਡੀ ਦੇ ਗੋਪੀ ਇੱਕ ਵਾਰ ਫੇਰ ਕੋਸ਼ਿਸ਼ ਕਰਦਾ ਪਹਿਲਾਂ।
ਬਲਜੀਤ ਬਾਸੀ ਉਹਨਾਂ ਦਾ। ਆਹ ਨੌਜਵਾਨ ਚਿੱਤਪਾਲ ਚਿੱਟੀ ਵਾਲਾ ਰੇਡ ਪਾਉਣ ਤਿਆਰ ਹੈ ਤੇ ਚਾਰ ਜਾਫੀ ਸਾਹਮਣੇ। ਵਾਹ ਓਏ ਨੌਜਵਾਨਾਂ, ਵਾਹ ਓਏ ਗੱਭਰੂਆ। ਹਮਜ਼ਾ ਗੁੱਜਰ ਵੀ ਸਿਰਾ ਲਾਉਂਦਾ ਹੈ। ਇਧਰ ਸੁੱਖਾ ਧਾਲੀਵਾਲ ਰਲ ਕੇ ਉਹਨਾਂ ਵੱਲੋਂ ਹਰ ਇੱਕ ਜੱਫੇ ਲਈ ਸੌ ਸੌ ਡਾਲਰ ਐਲਾਨ ਕੀਤਾ ਹੋਇਆ ਹੈ। ਉਧਰ ਨਾਜਰ ਸੋਤਾ ਤੇ ਜੈਲਾ ਧੂੜਕੋਟੀਆ, ਗੁਰਮੀਤ ਮਾਜਰੀ, ਉਹਨਾਂ ਵੱਲੋਂ ਵੀ ਕਹਿੰਦੇ ਅਮਰੀਕਾ ਦਾ ਸੌ ਸੌ ਡਾਲਰ ਹਰ ਇੱਕ ਜੱਫੇ ਦੇ ਐਲਾਨ ਕੀਤਾ ਹੋਇਆ।
ਉਹ ਪਾਉਣ ਲੱਗ ਗਿਆ।
ਲਾਉਂਦਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਰੇਡ ਪਾਉਣ ਦੀ ਵਾਧਾ ਹੋਇਆ ਤੇ ਚਾਰ ਜਾਫੀਆਂ ਦੇ ਵਿੱਚ ਹੁਣ ਵੇਖਦੇ ਆ ਆਏ ਮੁਠੱਡਿਆਂ ਵਾਲਾ ਆਹ ਬਲਜਿੰਦਰ ਦਾ ਪੁੱਤਰ ਨਹੀਂ ਰੀਸਾਂ ਮਾਰਦੇ ਸ਼ੇਰ ਪੁੱਤ ਦੀਆਂ। ਗੈਸ ਔਜਲੇ ਦਾ ਪਿੰਡ ਹੈ, ਬਠਿੰਡੇ ਵਾਲੇ ਸੱਤੇ ਦਾ ਪਿੰਡ ਹੈ।
ਇਹ ਰਾਜੂ ਇਸ ਸਮੇਂ ਕੋਟਲਾ ਭੜੀ ਵਾਲਾ ਖੰਨੇ ਦੇ ਏਰੀਏ ਦਾ ਅਗਲੀ ਕਬੱਡੀ ਪਾਉਂਦਾ ਹੈ ਖੇਡ ਮੈਦਾਨ ਦੇ ਵਿੱਚ। ਆਹ ਖਡੂਰ ਸਾਬੀਆ ਇਸ ਸਮੇਂ ਮਾਝੇ ਦਾ ਮਝੈਲ, ਇਸ ਸਮੇਂ ਸੱਤੂ ਕੋਸ਼ਿਸ਼ ਕਰਦਾ। ਲੈ ਐਕਸ਼ਨ ਵੀ ਦੇਖਣ ਵਾਲੇ ਹੁੰਦੇ ਨੇ, ਇੱਕ ਪਾਸੇ ਸੱਤੂ ਤੇ ਦੂਜੇ ਪਾਸੇ ਰਾਜੂ। ਆਹ ਰਾਜੂ ਦੇ ਸੱਤੂ ਦਾ ਇਸ ਸਮੇਂ ਮੁਕਾਬਲਾ। ਵਾਹ ਰਾਜੂ, ਨਹੀਂ ਰੀਸਾਂ ਤੇਰੀਆਂ। ਇੱਕ ਦਾ ਵਾਧਾ ਖੇਡ ਮੈਦਾਨ ਦੇ ਵਿੱਚ ਕੋਟਲਾ ਭੜੀ ਵਾਲਾ ਕਰਦਾ ਹੋਇਆ। ਬਾਲ ਜੱਟ ਬੜੇ ਵਾਲਾ ਸੌ ਸਾਡਾ ਲਗਾ ਗਿਆ। ਅੰਬਾ ਅੰਬਾ ਹੁੰਦੀ ਹੈ ਉਹ ਅੰਬਾ ਅਗਲੀ ਕਬੱਡੀ ਪਾਉਂਦਾ ਹੈ ਖੇਡ ਮੈਦਾਨ ਦੇ ਵਿੱਚ ਤੇ ਰੇਡਰਾਂ ਚ ਨਾਂ ਪੂਰਾ ਅੰਬੇ ਸੁਲਤਾਨ ਦਾ। ਸ਼ੀਲ ਨੂੰ ਤਾਂ ਅੱਜ ਕੱਲ ਬੱਚਾ ਬੱਚਾ ਜਾਣਦਾ। ਨੰਬਰਾਂ ਦਾ ਗਾਹ ਸਾਰੇ ਪਾਉਂਦੇ ਗੱਭਰੂ, ਲੱਗੇ ਸਿੱਧਵੇਂ ਮੈਦਾਨੇ ਹੋ ਛਾਉਂਦੇ ਗੱਭਰੂ।
ਉਦਾਂ ਹੀ ਲਾਉਂਦੀ ਹੋਣੀ।
ਇਹ ਅੰਬਾ ਇੱਕ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਆ ਬਾਲੋ ਵਾਲਾ ਮੰਨਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ। ਇਹ ਨਕੋਦਰ ਦੇ ਏਰੀਏ ਦਾ ਆ, ਜ਼ਿਲ੍ਹੇ ਜਲੰਧਰ ਵਾਲਾ ਕੇਵਲ ਵਧਿਆ ਹੋਇਆ। ਉਧਰ ਦੂਜੇ ਪਾਸੇ ਆ ਬਹੁਤ ਸੋਹਣੀ ਕੋਸ਼ਿਸ਼ ਇਸ ਸਮੇਂ ਜੀਤੇ ਨੇ ਕੀਤੀ, ਪਰ ਪੁਆਇੰਟ
ਦਾ ਗਰਮ ਖੂਨ ਆਹ ਲਲਕਾਰੇ ਤਾਂ ਵੱਜਦੇ, ਰਾਜੇ ਖੇਡੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਆਹ ਕਾਲੇ ਸਿੰਘਾਂ ਦਾ ਸ਼ਨੀ, ਕਾਲੇ ਸਿੰਘਾਂ ਦਾ ਸ਼ਨੀ, ਪਰ ਕਹਿੰਦੇ ਬਾਕੀ ਦੇ ਵਿੱਚ ਅੱਧੀ ਜਾਨ ਹੈ।
ਹੈਲੋ ਹੈਲੋ, ਵਧੀਆ ਵਧੀਆ।
ਉਧਰ ਚਾਚੀ ਦਿਆਲ ਸੈਵਨ ਸਟਾਰ ਲੈ ਵਾਲਾ ਸਾਡੇ ਵੀਰ ਰੇਲਿੰਗ ਵਾਲੇ, ਇਧਰ ਸਾਡਾ ਵੀਰ ਲੱਕੀ ਡਰਾਈਵਿੰਗ ਸਕੂਲ, ਉਹਨਾਂ ਦਾ ਵੀ ਵੱਡਾ ਯੋਗਦਾਨ ਹੈ।
ਨੈਟ ਹੀ ਬਹੁਤ ਸਲੋ ਆਈ ਯਾਰ। ਬਹੁਤ ਸਿਰਾ ਏ, ਬੈਟਰੀ ਨਹੀਂ ਖਾਂਦਾ ਇਹਦਾ, ਤੜਕੇ ਦਾ ਲੱਗਾ ਬਣਾਉਣ ਤੇ ਹਲੇ ਸੱਤਰ ਆ ਪਝੱਤਰ ਹੀ ਹੋਈ ਆ।
ਆਹ ਚਿੱਤਪਾਲ ਚੱਕੀ ਵਾਲਾ ਰੇਡ ਪਾਉਣੀ ਮੈਦਾਨ ਦੇ ਵਿੱਚ ਫਿਰ ਵਧਿਆ ਹੋਇਆ ਹੈ। ਹੁਣ ਚੌਹਾਂ ਦੇ ਵਿੱਚ ਵੇਖਦੇ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰਦਾ ਹੈ। ਹੱਕ ਮਾਰੀਆ ਜੱਗੂ ਤਿਆਰ ਹੈ। ਆਹ ਪਹਾੜ ਨੌਜਵਾਨਾਂ, ਹੱਕ ਮਾਰੀਆ ਜੱਗੂ।
ਹਾਂ ਹਾਂ ਹਾਂ, ਓਕੇ ਓਕੇ ਚੰਗਾ।
ਦੁਨੀਆ ਦੇ ਵਿੱਚ ਅੱਜ ਨਾਂ ਏ ਕਬੱਡੀ ਦਾ ਸੁਪਰਸਟਾਰ ਖਿਡਾਰੀ, ਪਰ ਨੌਜਵਾਨ ਬਿੰਦੂ ਸੀਚੀ ਵਾਲੀਆ, ਬਿੰਦੂ ਸੀਚੀ ਵਾਲੀਆ।
ਹੋਏ ਬੱਲੇ ਕਬੱਡੀ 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 ਹੋਵਾ ਇਹ ਰਾਜਪੂਤ ਸਰਗੋਧੇ ਵਾਲਾ ਇਸ ਸਮੇਂ ਬਹੁਤ ਤਗੜਾ ਜੱਫਾ।
ਭਾਈ ਜੇ ਜੱਫੇ ਦਾ ਸਵਾਦ ਹੈ ਇੱਕ ਵਾਰ ਤਾਂ
ਕੋਸ਼ਿਸ਼ ਹਰ ਇੱਕ ਟੂ ਇੱਕ ਸਾਈਡ। ਇਹ ਆ ਸਿਰ ਸਿੰਘ ਵਾਲਾ ਆ ਦੂਜੇ ਪਾਸੇ ਇਸ ਸਮੇਂ ਕੋਸ਼ਿਸ਼ ਇਹ ਬੱਲੇ ਬੱਲੇ ਬੱਲੇ।
ਸਿਰਾ ਹੋ ਗਿਆ। ਇਹ ਆ ਗੁਰਸਾਲ ਬਰੀਆ,
ਵਾਹ ਗੁਰਸਾਲਪੁਰੀਆ ਲਾ ਤਗੜਾ ਜੱਫਾ, ਇੱਕ ਦਾ ਵਾਧਾ ਕਰਦਾ ਹੈ ਖੇਡ ਦੇ ਵਿੱਚ।
ਸਾਡਾ ਵੀਰ ਗੋਲਾ ਬਲੇਰ ਖਾਨਪੁਰੀਆ। ਇਧਰ ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਦੁਨੀਆ ਦਾ ਟੌਪਰ ਮੱਲ, ਦੁਨੀਆ ਦਾ ਵੱਡਾ ਖਿਡਾਰੀ ਰੇਡ ਪਾਉਣ ਲਈ ਵਧਿਆ ਹੋਇਆ, ਪਰ ਚਾਰ ਜਾਫੀਆਂ ਦੇ ਵਿੱਚ
ਬਸ ਓਏ।
ਇਹ ਕਾਲੇ ਸਿੰਘਾਂ ਵਾਲਾ ਹੈ ਖੜੀ
ਸਿਰਾ ਸਿਰਾ
ਉਹ ਤੇਰਾ ਵਰਗਾ ਬਾਕੀ ਮੋੜ ਕੇ ਜੇਬ ਦੇ ਵਿੱਚ ਪਾ ਲੈ। ਇਹ ਕਾਲੇ ਸਿੰਘਾਂ ਦੀ ਧਰਤੀ ਦਾ ਅੱਜ ਦੇ ਸਮੇਂ ਦਾ ਇਹ ਵੀ ਸਟਾਰ ਜਾਫੀ ਹੈ, ਲਗਾਤਾਰ ਜੱਫੇ ਲਾ ਕੇ। ਲੋ ਇਸ ਸਮੇਂ ਅਗਲੀ ਕਬੱਡੀ ਇਹ ਰਾਜੂ ਕੋਟਲਾ ਭੜੀ ਵਾਲਾ ਖੇਡ ਮੈਦਾਨ ਦੇ ਵਿੱਚ। ਧਰਮੇ ਸਹੋਤੇ ਉਹਨਾਂ ਦੀ ਟੀਮ ਇਸ ਸਮੇਂ ਖੇਡ ਮੈਦਾਨ ਦੇ ਵਿੱਚ। ਹਰ ਰਾਜੂ ਦੀ ਪਈ ਕਬੱਡੀ ਤੇ ਇੱਕ ਵਾਰੀ ਫੇਰ ਇਸ ਸਮੇਂ ਸਰਗੋਧੇ ਵਾਲਾ ਹਰ ਰਾਜਪੂਤ। ਕਬੱਡੀ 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 ਰਾਜੂ ਦੇ ਰਾਜਪੂਤ।
ਸਿਰਾ ਕਬੱਡੀ ਦਾ, ਸਿਰਾ ਕਬੱਡੀ ਦਾ, ਸਿਰਾ ਕਬੱਡੀ ਦਾ।
ਇਹ ਤੱਕ ਦਾ ਵਾਧਾ
ਬਿਨਾਂ ਢੋਲ ਤੋਂ ਭੰਗੜੇ ਦੁਨੀਆ ਵਹਿੰਦੀ ਤੇ ਬਤਾਰ ਕੋਚ ਉੱਤਰਿਆ ਹੋਇਆ ਹੈ। ਬੱਲੀ ਬੇੜੂ ਅਮਰੀਕਾ ਤੋਂ ਅੱਜ ਉਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਮਾਲਕ ਬੜੀ ਅਮੀਰ ਚੱਕ ਬੁੱਢਾ ਇੱਕ ਸੌ ਦੋ ਦੀ ਧਰਤੀ, ਨਿਊਜ਼ੀਲੈਂਡ ਦੇ ਕਬੱਡੀ ਕੱਪ ਦਾ ਫਸਟ ਕਾਲੇ ਸਿੰਘ ਦੀ ਇੱਕ ਜ਼ੋਰ ਜਿਹੜਾ ਜਫਾਰ ਦੀ ਕੋਸ਼ਿਸ਼ ਕਰਦਾ ਹੋਇਆ।
ਓਏ ਬਸ ਬਸ
ਕਈ ਸਮਾਂ ਦੇ ਸ਼ੇਰ ਪੁੱਤ ਦੀਆਂ ਆ ਦੁਨੀਆ ਨੱਚ ਉੱਠੀ ਹੈ, ਅੱਜ ਦੁਨੀਆ ਨੱਚ ਉੱਠੀ ਹੈ।
ਹੁਣ ਨਹੀਂ, ਬਸ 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 ਬਸ।
ਮੁੰਡੇ ਨੇ ਕਹਿੰਦੇ ਬੇਲਾ ਬਣਾਤਾ, ਆਹ ਬੇਲਾ ਬਾਂਹ ਤੋਂ ਫੜ ਕੇ ਨੱਚਣ ਲਾ ਦਿੱਤਾ ਹੈ। ਆਹ ਕਾਲੇ ਸਿੰਘਾਂ ਵਾਲੇ ਨੇ ਬੇਲਾ ਬਾਂਹ ਤੋਂ ਫੜ ਕੇ ਨੱਚਣ ਲਾ ਦਿੱਤਾ ਹੈ, ਪਰ ਮਾਲਕ ਮਾਲਕ ਭੱਜਿਆ ਜਾਂਦਾ ਹੈ। ਲੋ ਗੁੱਲੂ ਵੱਡਾ ਕੀ ਐਲਾਨ ਕਰਦਾ ਹੈ ਵੀ ਪੁਆਇੰਟ ਕਿਹਦਾ ਹੈ, ਪੁਆਇੰਟ ਕਿਹੜੀ ਟੀਮ ਦੇ ਹਿੱਸੇ ਜੁੜਿਆ ਹੈ।
ਜਾਫੀ ਦਾ, ਜਾਫੀ ਦਾ ਸਿਰਾ।
ਸਿਰੇ ਦੀ ਕਬੱਡੀ ਆਪਾਂ ਦੇਖਾਂਗੇ। ਬੱਲੇ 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 ਕਮਾ ਗਿਆ, ਬੱਲੇ ਬੱਲੇ ਕਮਾ ਗਿਆ। ਇਹ ਬੱਟ ਤੇ ਨਾ ਪਾਉਂਦੀ ਕਦੇ ਲਾਲੜਾ, ਪੈਂਦਾ ਹੀ ਗਰਾਊਂਡਾਂ 'ਚ ਹੱਕਾਂ ਨੂੰ ਬਾਲੜਾ, ਰੋਬ 'ਚ ਨਾ ਫੜਦੀ ਵੀ ਲਾਲੀਆਂ, ਅੱਖ ਜਿਹੜੀ ਮਾਰਦੀ ਸਕੈਨ ਗੁੱਟਾਂ ਨੂੰ, ਲਾਹਨਤ ਜਣੇਪੇ ਦੀ ਜੇ ਪੈ ਜੇ ਤੁਰਨਾ, ਫਿਰ ਨਹੀਂ ਜੇ ਪੈਰ 'ਚ ਸ਼ੇਰਾਂ ਦੇ ਪੁੱਤਾਂ ਨੂੰ।
ਸਿਰਾ ਏ। ਓ ਜੱਗੂ ਜੱਗੂ।
ਉਹਨਾਂ ਦੀ ਤੇਜ਼ ਸ਼ਰਮ ਮੇਰੇ ਪ੍ਰੀਤ ਪਿੰਡ ਹੈ, ਉਹ ਲਾਲਾ ਗੁਰਪ੍ਰੀਤ ਸਿੰਘ, ਇਹ ਨਹੀਂ ਰੀਸਾਂ ਤੇਰੀਆਂ ਯਾਰ ਮਾਨ ਦਾ ਇੱਕ ਪਾਸੇ ਗੁਰਪ੍ਰੀਤ ਬੁੱਧ ਹਰੀ ਸਿੰਘ ਦਾ।
ਓਏ ਓਏ, ਆਏ ਓਏ, ਕਿਤੇ ਰੌਲਾ ਪੈਣਾ ਸੀ ਜੱਗੂ ਦਾ।
ਅਗਲੀ ਕਬੱਡੀ ਆਹ ਸਮੇਂ ਇੱਕ ਵਾਰੀ ਫੇਰ ਆਏ ਤੇਰੀ
ਹਾਂ ਹਾਂ ਹਾਂ। ਓਏ,
ਇਹ ਸਮੇਂ ਦੀ ਇਸ ਸਮੇਂ ਇੱਕ ਪਾਸੇ
ਨਹੀਂ ਨਹੀਂ, ਭੱਜੂਗਾ। ਏ
ਕਿਸੇ ਦਾ ਕਿਸੇ ਦਾ ਵੀ ਅੰਬੇ ਦਾ ਅੰਬਾ ਤਾਂ ਹੁੰਦੀ ਆ।
ਲੈ ਵੀ ਲੱਖਿਆ ਮੈਚ ਕਾਹਦਾ, ਜਿਵੇਂ ਕਹਿੰਦੇ ਵੀ ਲੋਕਾਂ ਨੂੰ ਸਾਹ ਰੋਕ ਕੇ ਦੇਖਣ ਵਾਲੀ ਗੱਲ ਬਣ ਗਈ।
ਅਗਲੀ ਕਬੱਡੀ ਹਾਂ ਲਓ,
ਇਹੋ ਜੀ ਇਹੋ ਜੀ ਸਥਿਤੀ ਵੀ ਨਹੀਂ ਬਣਨੀ ਚਾਹੀਦੀ, ਕਿਉਂਕਿ ਜਿਹੜੇ ਪ੍ਰਮੋਟਰਾਂ ਦੇ ਦਿਲਾਂ ਦੀ ਧੜਕਣ ਵਧੀ ਹੋਈ ਹੈ, ਲੋਕੀ ਨਰਵਸ ਹੋਏ ਪਏ ਆ। ਲੱਖਿਆ ਕਰਦੇ ਸਭ ਚਿੱਤਪਾਲ ਦੀ।
ਇਹ ਚਿੱਤਪਾਲ ਚਿੱਟੀ ਵਾਲਾ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈਂਦਾ ਹੋਇਆ ਇਸ ਸਮੇਂ। ਚਿੱਤਪਾਲ ਦੀ ਪਈ ਕਬੱਡੀ ਤੇ ਹਾਕਮ ਵਾਲੀ ਹੈ ਜੱਗੂ, ਪਰ ਪੁਆਇੰਟ ਇਹ ਜਲੰਧਰ ਵਾਲੇ ਦਾ, ਇਹ ਚਿੱਟੀ ਵਾਲੇ ਦਾ।
ਜੱਫਾ ਲਾਉਣਗੇ, ਜੱਫਾ ਲਾਉਣਗੇ,
ਤਾਂ ਅਗਲੀ ਕਬੱਡੀ ਇਹ ਮੋਹਾਲੀ ਦੇ ਏਰੀਏ ਦਾ ਤੇ ਗੱਭਰੂ ਮੈਦਾਨੇ ਮਾਰਦੇ ਨੇ ਥਾਪੀਆਂ, ਉਹ ਮੋਟੇ ਪੱਟ ਗੱਜ ਤੋਰੀਆਂ ਨੇ ਛਾਤੀਆਂ।
ਵੇਖੀ ਤੂੰ।
ਆ ਮਾਨਕੀ ਵਾਲਾ ਗੋਪੀ, ਆ ਗੋਪੀ ਤੇ ਬਣੀ, ਆ ਬਣੀ ਤੇ ਗੋਪੀ ਦਾ ਬਣੀ ਤੇ ਅੰਦਰਜੀਤ ਸਿੰਘ ਬਣੀ ਸਮਾਣੇ ਵਾਲੇ ਕਗਾਰੀ ਸਾਹਿਬ ਤੁਹਾਡੇ ਏਰੀਏ ਦੇ ਗੱਭਰੂ ਨੇ ਇੱਕ ਪੁਆਇੰਟ ਦਾ ਇੱਕ ਹੋਰ ਵਾਧਾ ਕਰ ਦਿੱਤਾ।
ਓਏ
ਲਾਸਟ ਪਲ ਹੈ ਮੈਚ ਦੀ, ਲਾਸਟ ਪਲ ਹੈ। ਪਤਾ ਨਹੀਂ ਕਿਹੜੀ ਟੀਮ ਨੇ ਜਿੱਤਣਾ। ਲਓ ਚਿੱਤਪਾਲ ਚਿੱਟੀ ਵਾਲਾ ਰੇਡ ਪਾਣੀ ਫੇਰ ਤਿਆਰ ਹੈ।
ਉਹ ਭਰਾਵਾ ਮੰਦਾ ਬਾਤ।
ਚਿੱਤਪਾਲ ਚਿੱਟੀ ਵਾਲਾ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਕਿ ਕਰੀ ਜਿਹੜੀ ਬਹੁਤੀ ਪਰਵਾਹ ਝੋਟਿਆ, ਰੱਬ ਵੱਲੋਂ ਚੰਗਾ ਟਾਈਮ ਲਿਖਿਆ ਪਿਆ ਕਿ ਪਹੁੰਚਣਾ ਤੇ ਦੂਰ ਉੱਥੇ ਨਿਗਾਹ ਵੀ ਨਹੀਂ ਜਾਂਦੀ। ਆਹ ਤੇਰੇ ਵਾਲਾ ਯਾਰ ਜਿੱਥੇ ਟਿਕਿਆ ਪਿਆ, ਕਿ ਤੇਰੇ ਵਾਲਾ ਯਾਰ ਜਿੱਥੇ ਟਿਕਿਆ ਪਿਆ, ਇਹ ਸਾਡੇ ਚਰਚੇ ਹੁੰਦੇ ਰਹਿਣੇ ਆ, ਇਹ ਕਿਸੇ ਨਹੀਂ ਮੁੱਕਣੇ। ਜਿਹੜੇ ਜੱਟ ਨੇ ਰਿਕਾਰਡ ਬਣਾਤੇ, ਜਿਹੜੇ ਅੰਬੇ ਨੇ ਰਿਕਾਰਡ ਬਣਾਤੇ, ਉਹ ਨਹੀਂ ਕਿਸੇ ਤੋਂ ਟੱਕਰੇ। ਜਿਹੜੇ ਅੰਬੇ ਨੇ ਰਿਕਾਰਡ ਬਣਾਤੇ, ਉਹ ਨਹੀਂ ਕਿਸੇ ਤੋਂ ਟੱਕਰੇ।
ਉਹ ਕਿਸੇ ਤੋਂ ਨਹੀਂ ਕਿਸੇ ਦੇ ਟੁੱਟਣੇ ਨਾ ਅੰਬੇ ਦੀ ਕਬੱਡੀ ਦੇ ਹਰਸ਼ ਬਰਸਾਲ ਗੋਲੀਆਂ ਇਸ ਸਮੇਂ ਫਿਰ ਕੋਸ਼ਿਸ਼ ਕਰਦਾ ਖੇਡ ਮੈਦਾਨ ਦੇ ਵਿੱਚ ਨੰਬਰ ਇੱਕ ਬਰਸਾਲ ਗੋਲੀਆਂ, ਪਰ ਓਏ ਅੰਬਾ ਤਾਂ ਅੰਬਾ ਹੀ
ਓਏ, ਇਹਦੀ ਕੈਂਚੀ ਬਹੁਤ ਬੜੀ ਜੇ ਸਹੀ ਪੈ ਜੇ ਓਏ, ਪਰ ਨਹੀਂ ਨਹੀਂ ਨਹੀਂ।
ਇਹ ਤਾੜੀਆਂ ਤੇ ਲਾਉਂਦੇ ਲੋਕੀ ਤਾੜੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ।
ਇਹ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਉਧਰ ਚਰਨਜੀਤ ਦਿਆਲ ਸਾਡਾ ਵੀਰ ਹੈ, ਇਧਰ ਸੁੱਖਾ ਰਾਉਕੇ ਐਨ ਕਹਿੰਦੇ ਮੁੰਡਿਆਂ ਦੀ ਮਾਣ ਕਰ ਰਹੇ ਆ। ਉਧਰ ਨਾਜਰ ਸੋਤਾ ਇਹਨਾਂ ਧੂਰਕੀਨ ਗੁਰਮੀਤ ਮਾਜਰੀ ਤੇ ਨਾਲ ਕਹਿੰਦੇ ਮੰਨੇ ਜੱਟ ਬਾਈ ਦਾ ਮਾਨ ਸੌ ਸੌ ਡਾਲਰ ਦੇ ਰਹੇ ਆ।
ਕੰਮ ਕਰਾਊਗਾ ਇਹ ਬਣੀ ਦੇ ਦੇਖੋ ਜੇ ਸਣੀ ਪੈ ਜੇ ਨਾ।
ਇੰਦਰਜੀਤ ਬੱਟੀ, ਇਹ ਹੈ ਜ਼ਿਲ੍ਹਾ ਰੋਪੜ ਦਾ।
ਬਸ।
ਮਾਰਕੀ ਦਾ ਗੋਪੀ ਖਿੱਚ ਨੌਜਵਾਨ ਅ ਕਬੱਡੀ ਕਬੱਡੀ ਕਬੱਡੀ, ਸਿਰਾ ਸਿਰਾ ਸਿਰਾ, ਬੰਨੀ ਦੇ ਗੋਪੀ, ਬੰਨੀ ਦੇ ਗੋਪੀ, ਆ ਬੰਨੀ ਦੇ ਗੋਪੀ, ਬੰਨੀ ਦੇ ਗੋਪੀ, ਖਿੱਚ
ਬਸ ਲਾ ਗਿਆ, ਲਾ ਗਿਆ। ਬਸ ਬਸ।
ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ।
ਸਣੀ, ਸਣੀ।
ਉਹ ਫੌਜ ਕਿਲੇ ਨੂੰ ਢਾਉਂਦੀ, ਉਹ ਗੱਲ ਰਾਜੇ ਖੋਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਸੀਵੀਆ ਸਾਹਿਬ, ਸੀਵੀਆ ਸਾਹਿਬ, ਥੋੜਾ ਪਿੱਛੇ ਹਟ ਜਾਓ। ਸੋਨੂ ਮਾਨ ਜੀ, ਥੋੜਾ ਪਿੱਛੇ ਹਟ ਜਾਓ। ਮੈਚ ਸਿਰੇ ਦਾ, ਟੱਕਰ ਸਿਰੇ ਦੀ ਹੈ, ਅੰਤਮ ਪਲ ਹੈ। ਲੋਕੀ ਸਾਹ ਰੋਕ ਕੇ, ਲੋਕੀ ਸਾਹ ਰੋਕ ਕੇ, ਲੋਕੀ ਸਾਹ ਰੋਕ ਕੇ ਮੈਚ ਦੇਖਦੇ ਆ। ਆ ਕਾਲਾ ਢੇਸੀ, ਮਨਜੀਤ ਢੀਂਡਸਾ ਤੇ ਜੈ ਸੌਜਲਾ, ਢੋਲਾ ਸੰਧੂ, ਰਾਜਾ ਸਿੰਘ।
ਤੇ ਬਾਅਦ ਸਾਡੇ ਰਵਿੰਦਰ ਢੀਂਡਸਾ ਜੀ ਦੇ ਨਿੱਕੇ ਹੈ।